ਸਵਾਗਤ ਹੈ ਜੀ ਬਾਬਾ ਪ੍ਰਾਪਰਟੀ ਚੈਨਲ ਤੇ ਤੁਹਾਡਾ। ਤੇ ਅੱਜ ਆਪਾਂ ਜਿਹੜੀ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ, ਇਹ ਕੋਠੀ ਹੈਗੀ ਆ ਚਾਰ ਮਰਲਿਆਂ ਦੇ ਵਿੱਚ। ਇਹ ਕੋਠੀ ਤਿੰਨ ਮੰਜ਼ਲੀ ਬਣੀ ਹੋਈ ਆ। ਗੁਰੂ ਰਾਮਦਾਸ ਨਗਰ ਮੋਗਾ ਸ਼ਹਿਰ ਦੇ ਵਿੱਚ ਕੋਠੀ ਤੁਹਾਨੂੰ ਵਿਖਾਵਾਂਗੇ। ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਮਰਜ਼ੀ ਤੁਹਾਡੀ ਹੈ। ਤੇ ਆਜੋ ਆਪਾਂ ਗੱਲ ਕਰਦੇ ਹਾਂ ਚਾਰ ਮਰਲਿਆਂ ਵਿੱਚ ਬਣੀ ਹੋਈ ਹੈ ਤਿੰਨ ਮੰਜ਼ਲੀ ਕੋਠੀ। ਸੋ ਅਸਲ ਵਿੱਚ ਗਰਾਊਂਡ ਫਲੋਰ ਤੇ ਮਾਲਕਾਂ ਦੀ ਰਿਹਾਇਸ਼ ਹੋਣ ਦੇ ਬਾਵਜੂਦ ਵੀ ਇਹ ਕੋਠੀ ਜਿਹੜੀ ਆ ਪੰਤਾਲੀ ਹਜ਼ਾਰ ਰੁਪਈਆ ਮਹੀਨਾ ਕਮਾਈ ਦਿੰਦੀ ਹੈ। ਹਾਈਵੇ ਦੇ ਨੇੜੇ ਵੀ ਹੈ। ਸੋ ਜਗ੍ਹਾ ਇਹ ਜ਼ਿਆਦੇ ਆ, ਪਰ ਉਹਦੇ ਵਿੱਚੋਂ ਇਹ ਚਾਰ ਮਰਲੇ ਮਾਲਕ ਨੇ ਵਿਕਾਊ ਕੀਤੇ ਹੋਏ ਆ। ਸੋ ਜੇਕਰ ਆਪਾਂ ਗਰਾਊਂਡ ਫਲੋਰ ਦੀ ਆਪਾਂ ਗੱਲ ਕਰੀਏ ਤਾਂ ਪੱਥਰ ਦਾ ਕੰਮ ਆ ਜਿਹੜਾ ਹੋਇਆ ਵੀ ਆ, ਔਰ ਪੱਥਰ ਨੂੰ ਜਦੋਂ ਵੀ ਆਪਾਂ ਰਗੜਾਈ ਕਰੀਏ ਉਹ ਬਿਲਕੁਲ ਨਵਾਂ ਬਣ ਜਾਂਦਾ। ਕੋਠੀ ਦਾ ਨਕਸ਼ਾ ਬਹੁਤ ਸੋਹਣਾ, ਤਿੰਨ ਮੰਜ਼ਲੀ ਇਹ ਕੋਠੀ ਬਣੀ ਹੋਈ ਹੈ ਚਾਰ ਮਰਲਿਆਂ ਦੇ ਵਿੱਚ। ਸੋ ਗਰਾਊਂਡ ਦੀ ਗੱਲ ਕਰੀਏ ਤਾਂ ਦੋ ਬੈੱਡਰੂਮ ਆ ਜਿਹੜੇ ਗਰਾਊਂਡ ਫਲੋਰ ਤੇ ਬਣਿਆ, ਇੱਕ ਡਰਾਇੰਗ ਰੂਮ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ, ਇੱਕ ਰਸੋਈ ਆ। ਸੋ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਸ਼ਾਨਦਾਰ ਹੋਇਆ ਵੀ ਹੈ। ਔਰ ਗੁਰੂ ਰਾਮਦਾਸ ਨਗਰ ਦੇ ਵਿੱਚ ਜੇਕਰ ਆਪਾਂ ਖਾਲੀ ਪਲਾਟ ਦੀ ਗੱਲ ਕਰੀਏ ਤਾਂ ਅੱਜ ਸਾਢੇ ਚਾਰ ਲੱਖ ਪੰਜ ਲੱਖ ਨੂੰ ਮਰਲਾ ਜਿਹੜਾ ਰੇਟ ਡਿਮਾਂਡ ਕਰਦੇ ਆ। ਸੋ ਅਟੈਚ ਜਿਹੜਾ ਵਾਸ਼ਰੂਮ ਹੈਗਾ ਦੋਨੇ ਬੈੱਡਰੂਮਾਂ ਦੇ ਨਾਲ, ਔਰ ਪਿੱਛੇ ਜਿਹੜਾ ਜਾਲ ਛੱਡਿਆ ਹੋਇਆ ਹਵਾ ਦੀ ਕ੍ਰੋਸਿੰਗ ਵਾਸਤੇ। ਸੋ ਸਾਰੀ ਕੋਠੀ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਬਣੀ ਹੋਈ ਹੈ, ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ। ਸੋ ਨਾਲ ਕਮਾਈ ਦਾ ਸਾਧਨ ਵੀ ਹੈ, ਕਿਉਂਕਿ ਸਟੂਡੈਂਟ ਜਿਹੜੇ ਆ ਇਸ ਕੋਠੀ ਦੇ ਵਿੱਚ ਰੈਂਟ ਤੇ ਰਹਿੰਦੇ ਸੀ। ਸੋ ਅੱਜ ਜੇਕਰ ਕਿਰਾਏ ਤੇ ਮਕਾਨ ਲੈਣਾ ਹੋਵੇ ਤਾਂ ਬਹੁਤ ਮੁਸ਼ਕਲ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਰੈਂਟ ਕੀ ਚੱਲਦਾ, ਔਰ ਸੱਤ ਅੱਠ ਹਜ਼ਾਰ ਰੁਪਈਆ ਪਰ ਸਟੂਡੈਂਟ ਦਾ ਜਿਹੜਾ ਰੈਂਟ ਆ ਉਹ ਚੱਲਦਾ ਇੱਥੇ। ਸੋ ਚਲੋ ਆਜੋ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਗਰਾਊਂਡ ਤੇ ਦੋ ਬੈੱਡਰੂਮ ਆ ਜਿਹੜੇ ਉਹ ਬਣੇ ਹੋਏ ਆ, ਇੱਕ ਰਸੋਈ ਆ, ਇੱਕ ਡਰਾਇੰਗ ਰੂਮ ਆ। ਸੋ ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਚਾਲੀ ਲੱਖ ਰੁਪਈਆ ਜਿਹੜੀ ਆ ਡਿਮਾਂਡ ਕੀਤੀ ਆ ਮਾਲਕ ਨੇ, ਉਹ ਵੀ ਬਿਲਕੁਲ ਜਾਇਜ਼ ਆ। ਚਾਲੀ ਲੱਖ ਰੁਪਈਆ ਇਸ ਕੋਠੀ ਦੀ ਜਿਹੜੀ ਆ ਡਿਮਾਂਡ ਕੀਤੀ ਹੋਈ ਆ। ਪੌੜੀਆਂ ਵਿੱਚ ਵੀ ਜਿਹੜਾ ਪੱਥਰ ਲੱਗਿਆ ਤੇ ਲੱਕੜ ਦੀ ਜਿਹੜੀ ਆ ਰੇਲਿੰਗ ਤਿੰਨ ਮੰਜ਼ਲੀ ਤੱਕ ਉਹ ਚੜ੍ਹੀ ਹੋਈ ਆ। ਸੋ ਲੋਕੇਸ਼ਨ ਬਹੁਤ ਸੋਹਣੀ ਆ, ਦਿਸ਼ਾ ਵੀ ਇਸ ਕੋਠੀ ਦੀ ਸੋਹਣੀ ਆ, ਪਹਾੜ ਵਾਲੇ ਪਾਸੇ ਮੂੰਹ ਆ ਇਸ ਕੋਠੀ ਦਾ, ਨਾਰਥ ਵੱਲ। ਸੋ ਸਾਹਮਣੇ ਤੁਸੀਂ ਮੀਟਰ ਲੱਗੇ ਦੇਖ ਸਕਦੇ ਹੋ, ਅਲੱਗ-ਅਲੱਗ ਰੂਮ ਨੂੰ ਜਿਹੜਾ ਮੀਟਰ ਆ ਉਹ ਲੱਗਿਆ ਹੋਇਆ। ਸੋ ਉੱਪਰ ਇਸ ਵੇਲੇ ਆਪਾਂ ਲੋਬੀ ਦੇ ਵਿੱਚ ਆ। ਸੋ ਡਾਊਨ ਸੀਲਿੰਗ ਤੁਸੀਂ ਦੇਖ ਰਹੇ ਹੋ, ਟਾਇਲਸ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ। ਬੜੀ ਸਾਫ਼ ਸੁਥਰੀ ਜਿਹੜੀ ਆ ਇਹ ਕੋਠੀ ਆ। ਸੋ ਵੇਚਣ ਵਾਸਤੇ ਇਹ ਕੋਠੀ ਨਹੀਂ ਸੀ ਬਣੀ, ਸੋ ਕਿਸੇ ਮਜਬੂਰੀ ਦੇ ਕਾਰਨ ਬੰਦਾ ਆਪਣੀ ਪ੍ਰੋਪਰਟੀ ਨੂੰ ਸੇਲ ਕਰਦਾ। ਉੱਪਰ ਇਸ ਵੇਲੇ ਤੁਹਾਨੂੰ ਦੋ ਬੈੱਡਰੂਮ, ਇੱਕ ਰਸੋਈ ਜਿਹੜੀ ਆ ਮਿਲੂਗੀ। ਬਾਕੀ ਤੁਸੀਂ ਆਪਦੇ ਹਿਸਾਬ ਦੇ ਨਾਲ ਜੇ ਹੋਰ ਬੈੱਡਰੂਮ ਬਣਾਉਣਾ ਤਾਂ ਉਹ ਬਣਾ ਸਕਦੇ ਹੋ। ਸਪੇਸ ਕਾਫੀ ਹੈ, ਖੁੱਲ੍ਹੀ ਲੋਬੀ ਹੈ। ਸੋ ਇਹ ਫਸਟ ਬੈੱਡਰੂਮ ਆ ਔਰ ਨਾਲ ਸਾਹਮਣੇ ਇਹ ਜਾਲ ਬਣਿਆ ਹੋਇਆ ਹਵਾ ਦੀ ਕ੍ਰੋਸਿੰਗ ਵਾਸਤੇ ਤੇ ਨਾਲ ਜਿਹੜਾ ਵਾਸ਼ਰੂਮ ਆ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਸੋ ਚਾਰ ਮਰਲੇ ਤਿੰਨ ਮੰਜ਼ਲੀ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਡਿਮਾਂਡ ਜਿਹੜੀ ਆ ਚਾਲੀ ਲੱਖ ਰੁਪਈਆ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਦੂਸਰਾ ਬੈੱਡਰੂਮ। ਸੋ ਇਹ ਬੈੱਡਰੂਮ ਵੀ ਬਹੁਤ ਹੀ ਖੂਬਸੂਰਤ ਜਿਹੜਾ ਬਣਿਆ ਹੋਇਆ, ਡਾਊਨ ਸੀਲਿੰਗ ਤੁਸੀਂ ਦੇਖ ਸਕਦੇ ਹੋ। ਸੋ ਸਾਰੀ ਕੋਠੀ ਜਿਹੜੀ ਆ ਰੋਸ਼ਨੀਦਾਰ, ਹਵਾਦਾਰ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰੋਪਰਟੀ ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਤੁਸੀਂ ਵੀ ਜੇਕਰ ਇਹ ਕੋਠੀ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਜੋ ਵੀ ਸਾਡੇ ਨੰਬਰ ਡਿਸਪਲੇ ਤੇ ਦਿੱਤਾ, ਤੁਸੀਂ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਘਾਟੇ ਦਾ ਸੌਦਾ ਨਹੀਂਗਾ, ਰਿਹਾਇਸ਼ ਦੇ ਨਾਲ ਨਾਲ ਬੈਂਕ ਦੀ ਕਿਸ਼ਤ ਵੀ ਮੋੜੂਗੀ ਗਰੰਟੀ ਦੇ ਨਾਲ। ਤੇ ਆਜੋ ਦੇਖਦੇ ਹਾਂ ਫਿਰ ਆਪਾਂ third floor. So third floor ਦੀ ਆਪਾਂ ਗੱਲ ਕਰੀਏ ਤਾਂ ਦੋ ਬੈੱਡਰੂਮ ਆ ਜਿਹੜੇ ਉਹ ਵੀ ਉੱਪਰ ਬਣੇ ਹੋਏ ਆ। ਬਾਕੀ ਮੌਂਟੀ ਬਣੀ ਹੋਈ ਆ, ਨਕਸ਼ਾ ਬਹੁਤ ਸੋਹਣਾ ਔਰ ਨਕਸ਼ਾ ਜਿਹੜਾ ਇਸ ਕੋਠੀ ਦਾ ਪਾਸ ਵੀ ਹੈ। ਸੀਵਰ ਪਾਣੀ ਦਾ ਜਿਹੜਾ ਤੁਹਾਨੂੰ ਓਕੇ ਕਰਕੇ ਜਿਹੜਾ ਦਿੱਤਾ ਜਾਊਗਾ। ਸੋ ਬਹੁਤ ਹੀ ਸੋਹਣੀ ਕੋਠੀ ਹੈ। ਜਿਸ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖਦੇ ਆ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖਿਓ। ਬਾਬਾ ਪ੍ਰੋਪਰਟੀ ਤਹਿ ਦਿਲ ਤੋਂ ਤੁਹਾਡਾ ਧੰਨਵਾਦੀ ਹੈ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ।